2025 ਦੇ ਅਖੀਰਲੇ ਦਿਨਾਂ 'ਚ ਅਗਰ ਕੋਈ ਚਮਤਕਾਰ ਰਹਿ ਗਿਆ ਤੇ ਅੱਜ ਉਹਨੂੰ ਪਾ ਕੇ ਜਾਓਗੇ। ਅੱਜ ਉਹ ਵੱਡੀ ਗਵਾਹੀ ਪਾ ਕੇ ਜਾਓਗੇ। ਧਿਆਨ ਇੱਧਰ ਉੱਧਰੋਂ ਹਟਾ ਲਓ ਔਰ ਅੱਖਾਂ ਬੰਦ ਕਰਕੇ ਪਾਕ ਰੂਹ ਜੀ ਦਾ ਸਵਾਗਤ ਕਰੋ ਇਸ ਅਖੀਰਲੇ ਐਤਵਾਰ, 2025 ਦੇ ਅਖੀਰਲੇ ਐਤਵਾਰ। ਅੱਜ ਵੱਡੀਆਂ ਚੰਗਾਈਆਂ ਦਾ, ਵੱਡੀਆਂ ਗਵਾਹੀਆਂ ਦਾ ਦਿਨ ਹੈ। ਇਹ ਦੋ ਚਾਰ ਦਿਨ ਹੀ ਰਹਿ ਗਏ ਆ ਇਸ ਸਾਲ ਦੇ। ਨਵਾਂ ਸਾਲ ਵੀਰਵਾਰ ਨੂੰ ਆ ਰਿਹਾ, ਉਸ ਤੋਂ ਪਹਿਲਾਂ ਪਹਿਲਾਂ ਅਗਰ ਕੁਝ ਰਹਿ ਗਿਆ ਹੈ ਤੇ ਅੱਜ ਸਵਾਗਤ ਕਰੋ, ਉਹ ਪੂਰਾ ਹੋ ਕੇ ਜਾਏਗਾ। ਕਰੋ, ਕਰੋ ਸਵਾਗਤ ਪਵਿੱਤਰ ਆਤਮਾ ਜੀ ਦਾ, ਜਿਨਨੇ ਤੁਹਾਡੀ ਨਿਰਾਸ਼ਾ ਖਤਮ ਕੀਤੀ, ਜਿਨਨੇ ਪਤੀ ਪਤਨੀ ਦਾ ਤਲਾਕ ਹੋਣ ਵਾਲਾ ਸੀ ਖਤਮ ਕੀਤਾ, ਪਤੀ ਪਤਨੀ ਚ ਬਣਦੀ ਨਹੀਂ ਸੀ, ਹੁਣ ਬਣਦੀ ਹੈ। ਬੱਚੇ ਤੁਹਾਡਾ ਆਦਰ ਸਤਿਕਾਰ ਨਹੀਂ ਕਰਦੇ ਸਨ, ਹੁਣ ਸਤਿਕਾਰ ਕਰਦੇ ਹੈ। ਤੁਹਾਡੇ ਬੱਚੇ ਕਹਿਣੇ ਕਰਨੇ ਚ ਨਹੀਂ ਸਨ, ਅੱਜ ਉਹ ਤੁਹਾਡੀ ਆਗਿਆਕਾਰੀ ਕਰਦੇ ਹੈ। ਅੱਜ ਤੁਹਾਡੀ ਪਤਨੀ ਤੁਹਾਡੀ ਆਗਿਆਕਾਰੀ ਕਰਦੀ ਹੈ। ਤੁਹਾਡਾ ਪਤੀ ਨਸ਼ਿਆਂ ਤੋਂ ਆਜ਼ਾਦ ਹੋਇਆ। ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਅੱਖਾਂ ਨੂੰ ਬੰਦ ਕਰੋ। ਇਹ ਮੌਕਾ ਅਗਲੀਆਂ ਗਵਾਹੀਆਂ ਪਾਉਣ ਦੇ ਲਈ, ਅੱਜ ਵੱਡਾ ਚਮਤਕਾਰ ਪਾਉਣ ਦੇ ਲਈ। ਉਹਨਾਂ ਹਿੱਸਿਆਂ 'ਚ ਸਵਾਗਤ ਕਰੋ, ਉਹਨਾਂ ਹਿੱਸਿਆਂ 'ਚ ਸਵਾਗਤ ਕਰੋ, ਸਵਾਗਤ ਕਰੋ, ਸਵਾਗਤ ਕਰੋ, ਯਾਦ ਕਰਦੇ ਹੋਏ ਉਹਨਾਂ ਵੱਡੀਆਂ ਗਵਾਹੀਆਂ ਨੂੰ, ਜਿਹੜੀਆਂ ਗਵਾਹੀਆਂ ਤੁਸੀਂ ਭਵਨ 'ਚ ਸੁਣੀਆਂ। ਭਾਵੇਂ ਤੁਹਾਡੇ ਜੀਵਨ 'ਚ ਗਵਾਹੀ ਨਹੀਂ ਆਈ, ਪਰ ਤੁਸੀਂ ਗਵਾਹੀਆਂ ਨੂੰ ਸੁਣ ਕੇ ਲੁੱਡੀਆਂ ਪਾ ਰਹੇ ਆ, ਨੱਚ ਰਹੇ ਆ ਔਰ ਬੋਲ ਰਹੇ ਆ ਕਿ ਮੇਰਾ ਵੀ ਟਾਈਮ ਆ ਗਿਆ ਹੁਣ, ਮੇਰਾ ਵੀ ਟਾਈਮ ਆ ਗਿਆ। ਅੱਜ ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ। ਜਿੱਥੇ ਜਿੱਥੇ ਕਮਜ਼ੋਰੀ ਹੈ, ਉੱਥੇ ਪ੍ਰਭੂ ਯਿਸੂ ਜੀ ਦਾ ਸਵਾਗਤ ਕਰੋ, ਸਵਾਗਤ ਕਰੋ। ਜਿੱਥੇ ਉਦਾਸ ਆ, ਸਵਾਗਤ ਕਰੋ, ਸਵਾਗਤ ਕਰੋ। ਉਹਨੇ ਕਿਹਾ ਸੀ, ਇਹ 2025 ਗੁਲਾਮੀ ਤੋਂ ਆਜ਼ਾਦੀ ਦਾ ਸਾਲ ਹੈ। ਤੁਹਾਡੇ ਬੱਚੇ ਸੂਰਜ ਚੰਦਰਮਾ ਦੀ ਤਰ੍ਹਾਂ ਚਮਕਣਗੇ, ਉਹ ਸਟਾਰ ਬਣਨਗੇ। ਉਹ ਬਣੇ ਹੈ। ਪਰਮੇਸ਼ਰ ਕਿੰਨੇ ਲੋਕਾਂ ਨੂੰ, ਕਿੰਨੇ ਪਰਿਵਾਰ ਦੇ ਬੱਚਿਆਂ ਨੂੰ ਯੂਕੇ ਚ ਲੈ ਕੇ ਗਿਆ, ਉਹ ਯੂਐਸਏ ਚ ਗਏ ਆ, ਵੱਡੀਆਂ ਵੱਡੀਆਂ ਕੰਟਰੀਆਂ ਦੇ ਵਿੱਚ ਗਏ ਆ। ਜਿਨ੍ਹਾਂ ਦੇ ਘਰ ਰੋਟੀ ਪੱਕਣਾ ਮੁਸ਼ਕਿਲ ਸੀ, ਲੋਕਾਂ ਦੇ ਘਰਾਂ ਚੋਂ ਵਿਆਹ ਸ਼ਾਦੀਆਂ ਤੇ ਕੱਪੜੇ ਮੰਗ ਕੇ ਪਾਉਂਦੇ ਸਨ, ਜੁੱਤੀਆਂ ਮੰਗ ਕੇ ਪਾਉਂਦੇ ਸਨ, ਜਿਹੜੇ ਮੰਗਣ ਵਾਲੇ ਸੀ, ਉਹਨਾਂ ਨੂੰ ਵੰਡਣ ਵਾਲੇ ਬਣਾਇਆ। ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ। ਅਗਰ ਕਿਸੇ ਹਿੱਸੇ ਦੇ ਵਿੱਚ ਨਿਰਾਸ਼ਾ ਹੈ ਤੇ ਅੱਜ ਉਹ ਹਿੱਸੇ ਨੂੰ ਯਾਦ ਕਰੋ। ਇਹ 2025 ਦਾ ਸ਼ਬਦ ਅੱਜ ਵੀ ਪੂਰਾ ਹੋਣਾ ਤੇ ਹਾਲੇ 2 ਦਿਨ ਬਾਕੀ ਹੈ, 2 ਦਿਨ ਬਾਕੀ ਹੈ, 2 ਦਿਨ। ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ ਪ੍ਰਭੂ ਯਿਸੂ ਜੀ ਦਾ ਸਵਾਗਤ ਕਰਦੇ ਹੋਏ, ਸਵਾਗਤ ਕਰਦੇ ਹੋਏ, ਕਿਉਂਕਿ ਉਹ ਜਦੋਂ ਬਦਲਣ ਤੇ ਆਉਂਦਾ, ਇੱਕ ਪਲ ਵਿੱਚ ਸਾਰਾ ਕੁਝ ਬਦਲ ਦਿੰਦਾ। ਇਸ ਲਈ ਕਰੋ ਸਵਾਗਤ, ਹੱਥਾਂ ਨੂੰ ਉੱਚਾ ਉਠਾ ਕੇ। ਭੁੱਲ ਜਾਓ ਡਾਕਟਰਾਂ ਨੇ ਕੀ ਕਿਹਾ, ਭੁੱਲ ਜਾਓ, ਭੁੱਲ ਜਾਓ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ, ਤੁਹਾਡੀ ਰਿਪੋਰਟ ਕੀ ਕਹਿੰਦੀ ਹੈ, ਤੁਹਾਡੇ ਰਿਸ਼ਤੇਦਾਰ ਕੀ ਕਹਿੰਦੇ ਆ, ਵਚਨ ਕੀ ਕਹਿੰਦਾ, ਸ਼ਬਦ ਕੀ ਕਹਿੰਦਾ, ਅੱਜ ਉਹਨੂੰ ਧਿਆਨ ਦੇ ਨਾਲ ਸੁਣੋ। ਵਚਨ ਕਹਿ ਰਿਹਾ ਕਿ 2025 ਤੁਹਾਡੇ ਜਿੱਤਣ ਦਾ ਸਾਲ ਹੈ, ਇਹ ਆਜ਼ਾਦੀ ਦਾ ਸਾਲ ਹੈ, ਤੁਹਾਡੇ ਬੱਚਿਆਂ ਦੇ ਸੂਰਜ ਚੰਦਰਮਾ ਦੀ ਤਰ੍ਹਾਂ ਚਮਕਣ ਦਾ ਸਾਲ ਹੈ।
ਤੇ ਅੱਜ ਜਿਹੜੇ ਅੱਜ ਵੀ ਵਿਸ਼ਵਾਸ ਕਰ ਰਹੇ ਆ ਸ਼ਬਦਾਂ ਦੇ ਉੱਤੇ, ਇਹ 2-3 ਦਿਨ ਹੀ ਬਾਕੀ ਹੈ ਇਹ ਸਾਲ ਖਤਮ ਹੋਣ 'ਚ, ਉਹ ਅੱਜ ਵੀ ਕਰ ਸਕਦਾ ਤੁਹਾਡੇ ਜੀਵਨ 'ਚ। ਉਹ ਅੱਜ ਵੀ, ਅੱਜ ਵੀ, ਅੱਜ ਵੀ, ਅੱਜ ਵੀ ਉਹ ਪਲ ਵਿੱਚ ਸਭ ਕੁਝ ਬਦਲ ਦਿੰਦਾ, ਪਲ 'ਚ। ਤੇ ਇਹ ਸਾਲ ਪੂਰਾ ਹੋਣ 'ਚ ਤੇ 2-3 ਦਿਨ ਬਾਕੀ ਹੈ। ਅੱਜ ਹੀ ਕਰ ਸਕਦਾ, ਹੁਣੇ ਹੀ। ਉਠਾਓ ਆਪਣੇ ਹੱਥਾਂ ਨੂੰ ਔਰ ਬੋਲੋ, ਪਰਮੇਸ਼ਵਰ ਜੀ, ਮੈਂ ਤਿਆਰ ਹਾਂ ਆਪਣੇ ਜੀਵਨ 'ਚ, ਆਪਣੇ ਸਰੀਰ 'ਚ, ਆਪਣੀਆਂ ਹੱਡੀਆਂ 'ਚ, ਆਪਣੇ ਫਾਈਨੈਂਸ 'ਚ, ਆਪਣੇ ਘਰ 'ਚ, ਆਪਣੇ ਗਰਭ 'ਚ, ਆਪਣੇ ਬੱਚਿਆਂ 'ਚ ਸਾਲ 2025 ਦਾ ਵੱਡਾ ਚਮਤਕਾਰ ਪਾਉਣ ਦੇ ਲਈ। ਬੋਲੋ, ਮੈਂ ਤਿਆਰ ਹਾਂ ਪਰਮੇਸ਼ਰ। ਬੋਲੋ, ਬੋਲੋ, ਚੁੱਕੋ ਆਪਣੇ ਹੱਥਾਂ ਨੂੰ, ਸਭ ਸੇਵਾਦਾਰ ਵੀ ਅੱਖਾਂ ਖੋਲ ਕੇ ਧਿਆਨ ਸੇਵਾ ਦੇ ਵਿੱਚ ਤੇ ਸ਼ਬਦ, ਸ਼ਬਦ ਪਵਿੱਤਰ ਆਤਮਾ ਜੀ ਦੇ, ਸ਼ਬਦ ਵਚਨ ਦੇ। ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ, ਮੈਂ ਤਿਆਰ ਹਾਂ, ਮੈਂ ਤਿਆਰ ਹਾਂ ਪਰਮੇਸ਼ਵਰ ਜੀ, ਸਾਲ 2025 ਦਾ ਸਭ ਤੋਂ ਵੱਡਾ ਚਮਤਕਾਰ ਪਾਉਣ ਦੇ ਲਈ। ਬੋਲੋ, ਅੱਜ ਮੈਂ ਤਿਆਰ ਹਾਂ, ਅੱਜ ਮੈਂ ਤਿਆਰ ਹਾਂ। ਕਿਉਂਕਿ ਤੁਹਾਡੇ ਬੈਤਲਹਮ ਚ ਕਦਮ ਰੱਖਣ ਤੋਂ ਬਾਅਦ ਤੁਹਾਡੀ ਖੁਸ਼ਬੂ, ਅੱਜ ਬੈਤਲਹਮ ਦੀ ਖੁਸ਼ਬੂ ਸਾਡੇ ਘਰ ਚ ਆਈ ਹੈ, ਸਾਡੇ ਜੀਵਨ ਚ ਆਈ ਹੈ। ਮੈਂ ਬੈਤਲਹਮ ਦੀ ਖੁਸ਼ਬੂ ਨੂੰ, ਪ੍ਰਭੂ ਯਿਸੂ ਦੇ ਪਹਿਲੇ ਕਦਮ ਨੂੰ ਆਪਣੇ ਜੀਵਨ ਚ ਗ੍ਰਹਿਣ ਕਰਦਾ। ਬੋਲੋ, ਬੋਲੋ, ਅੱਜ ਪ੍ਰਭੂ ਯਿਸੂ ਦਾ ਕਦਮ, ਬੈਤਲਹਮ ਦੀ ਖੁਸ਼ਬੂ ਅੱਜ ਮੇਰੇ ਜੀਵਨ 'ਚ ਸਾਲ 2025 ਦਾ ਵੱਡਾ ਚਮਤਕਾਰ ਕਰੇ। ਬੋਲੋ, ਮੈਂ ਤਿਆਰ ਹਾਂ ਪਰਮੇਸ਼ਵਰ, ਸਾਲ 2025 ਦਾ ਵੱਡਾ ਚਮਤਕਾਰ ਪਾਉਣ ਦੇ ਲਈ। ਬੋਲੋ, ਬੋਲੋ, ਮੈਂ ਤਿਆਰ ਹਾਂ। ਬੋਲੋ, ਮੈਂ ਤਿਆਰ ਹਾਂ ਪ੍ਰਭੂ ਯਿਸੂ ਜੀ, ਅੱਜ ਸਾਲ 2025 ਦਾ ਵੱਡਾ ਚਮਤਕਾਰ ਪਾਉਣ ਦੇ ਲਈ। ਬੋਲੋ, ਮੈਂ ਆਪਣੇ ਬੱਚਿਆਂ ਦਾ ਚਮਤਕਾਰ ਪਾਉਣ ਦੇ ਲਈ, ਆਪਣੇ ਗਰਭ ਦਾ, ਆਪਣੇ ਫਾਈਨੈਂਸ ਦਾ, ਬੋਲੋ, ਕਰਜ਼ੇ ਦੀ ਆਜ਼ਾਦੀ ਦਾ, ਬੋਲੋ, ਗੁਪਤ ਰੋਗ ਤੋਂ ਆਜ਼ਾਦੀ ਦਾ ਚਮਤਕਾਰ ਪਾਉਣ ਦੇ ਲਈ ਮੈਂ ਤਿਆਰ ਹਾਂ ਪਰਮੇਸ਼ਵਰ, ਮੈਂ ਤਿਆਰ ਹਾਂ ਪਰਮੇਸ਼ਵਰ। ਮੈਂ ਟਾਈਫਾਇਡ ਤੋਂ ਆਜ਼ਾਦੀ ਦਾ, HIV ਤੋਂ ਆਜ਼ਾਦੀ ਦਾ, ਕੈਂਸਰ ਤੋਂ ਆਜ਼ਾਦੀ ਦਾ, ਅੱਖਾਂ ਦੇ ਰੋਗਾਂ ਤੋਂ ਆਜ਼ਾਦੀ ਦਾ ਚਮਤਕਾਰ ਪਾਉਣ ਦੇ ਲਈ ਤਿਆਰ ਹਾਂ। ਬੋਲੋ, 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 ਬੋਲੋ। ਜਿਹੜੇ ਬੋਲ ਰਹੇ ਆ, ਉਹ ਅੱਜ ਹੀ ਆਪਣੇ ਉਸ ਵੱਡੇ ਚਮਤਕਾਰ ਨੂੰ ਪਾ ਰਹੇ ਆ। ਅੱਜ ਪਾ ਰਹੇ ਆ ਤੁਸੀਂ, ਅੱਜ ਹੀ, ਅੱਜ ਹੀ, ਅੱਜ ਹੀ। ਉਹ ਸਭ ਪੁਰਾਣੀਆਂ ਦੁਸ਼ਟ ਆਤਮਾਵਾਂ ਜਿਹੜੀਆਂ ਤੁਹਾਨੂੰ ਸਾਲ 2025 ਚ ਤੰਗ ਕਰਦੀਆਂ ਆ ਰਹੀਆਂ, ਅੱਜ ਆਖਰੀ ਦਿਨ ਉਹਨਾਂ ਦਾ। ਉਹ ਸੁਪਨਿਆਂ ਚ ਡਰਾਉਣ ਵਾਲਾ ਸ਼ੈਤਾਨ, ਉਹ ਕਰਜ਼ਾ, ਉਹ ਜਾਦੂ ਟੂਣਾ, ਅੱਜ ਉਹਦਾ ਆਖਰੀ, ਆਖਰੀ ਦਿਨ ਉਹਦਾ। ਬੋਲੋ, ਬੋਲੋ, ਬੋਲੋ ਉਹਨੂੰ, ਬੋਲੋ, ਬੋਲੋ ਦੁਸ਼ਟ ਨੂੰ ਕਿ ਅੱਜ ਤੇਰਾ ਆਖਰੀ ਦਿਨ ਹੈ ਮੇਰੇ ਬੱਚਿਆਂ ਦੇ ਜੀਵਨ ਚੋਂ। ਅੱਜ ਤੇਰਾ ਆਖਰੀ ਦਿਨ ਹੈ, ਅੱਜ ਤੇਰਾ ਆਖਰੀ ਦਿਨ ਹੈ। ਬੋਲੋ, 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 ਪੂਰੇ ਬਲ ਨਾਲ, ਪੂਰੇ ਬਲ ਨਾਲ, ਜ਼ੋਰ ਨਾਲ, ਆਪਣੇ ਉੱਚੀ ਸ਼ਬਦਾਂ ਦੇ ਨਾਲ। ਅੱਜ ਢਿੱਲੇ ਰਹਿਣ ਦਾ ਦਿਨ ਨਹੀਂ ਹੈ। ਬੋਲੋ, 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 ਬੋਲੋ ਆਪਣੇ ਮੁਖ ਚੋਂ। ਯੈਸ।
ਤੇਰਾ ਸਵਾਗਤ ਹੋਗਾ ਦੀ ਰੂਹ। ਤੇਰਾ ਸਵਾਗਤ ਹੋਗਾ ਦੀ ਰੂਹ।
ਬੋਲੋ, ਬੋਲੋ, ਬੋਲੋ। ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ। ਅੱਜ ਆਖਰੀ ਦਿਨ ਹੈ ਤੇਰਾ, ਦੁਸ਼ਟ ਆਤਮਾ। ਬੋਲੋ ਆਪਣੂ, ਬੋਲੋ।
ਅੱਜ ਇਹ ਬਿਮਾਰੀਆਂ ਦਾ ਦਿਨ ਆਖਰੀ ਏ, ਅੱਜ ਮੇਰੇ
ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ।
ਬੋਲੋ, ਉਛਲਦੇ ਹੋਏ, ਨੱਚਦੇ ਹੋਏ।
ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਇਹ ਬਿਮਾਰੀਆਂ ਦਾ ਦਿਨ ਆਖਰੀ ਏ।
ਬੋਲੋ, ਬੋਲੋ। ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਅੱਜ ਬਿਮਾਰੀਆਂ ਦਾ ਦਿਨ ਆਖਰੀ।
ਬੋਲੋ, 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 ਕੈਂਸਰ ਨੂੰ।
ਸੀ ਰੁਕਾਵਟਾਂ ਸ਼ੈਤਾਨ ਨੇ, ਕਰਕੇ ਵਿਰੋਧ ਬੜਾ ਰੋਕਿਆ ਜਹਾਨ ਨੇ।
ਸੀ ਰੁਕਾਵਟਾਂ ਸ਼ੈਤਾਨ ਨੇ, ਕਰਕੇ ਵਿਰੋਧ ਬੜਾ ਰੋਕਿਆ ਜਹਾਨ ਨੇ।
ਦੇ ਕੇ ਦਲੇਰੀ ਮੈਨੂੰ ਹੱਥ ਮੇਰਾ ਫੜ ਕੇ, ਅੱਗੇ ਹੀ ਵਧਾਇਆ ਮੈਨੂੰ ਯਿਸੂ ਮਿਹਰਬਾਨ ਨੇ।
ਦੇ ਕੇ ਦਲੇਰੀ ਮੈਨੂੰ ਹੱਥ ਮੇਰਾ ਫੜ ਕੇ, ਅੱਗੇ ਹੀ ਵਧਾਇਆ ਮੈਨੂੰ ਯਿਸੂ ਮਿਹਰਬਾਨ ਨੇ।
ਅੱਜ ਹੁੰਦੇ ਲੋਕ ਦੁੱਖਾਂ ਤੋਂ ਬਰੀ ਏ, ਅੱਜ ਮੇਰੇ ਬੰਧਨਾਂ ਦਾ ਦਿਨ ਆਖਰੀ ਏ।
ਬੋਲੋ, ਬੋਲੋ, ਬੋਲੋ।
ਹੁੰਦੇ ਲੋਕ ਦੁੱਖਾਂ ਤੋਂ ਬਰੀ ਏ। ਬੰਧਨਾਂ ਦਾ
ਦਿਨ ਆਖਰੀ।
ਇਹ 2025 ਦਾ ਆਖਰੀ ਸੰਡੇ, ਆਖਰੀ ਦਿਨ। ਬੋਲੋ, ਬੋਲੋ।
ਬਿਮਾਰੀਆਂ ਦਾ ਦਿਨ ਆਖਰੀ ਏ।
ਬੋਲੋ।
ਮੇਰੇ ਬੰਧਨਾਂ ਦਾ ਦਿਨ ਆਖਰੀ ਏ, ਅੱਜ ਬਿਮਾਰੀਆਂ ਦਾ ਦਿਨ ਆਖਰੀ।
ਸੁਣੋ, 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 ਸਮਝ ਆ ਰਹੀ ਹੈ ਤੁਹਾਨੂੰ ਸ਼ਬਦਾਂ ਦੀ? ਕੀ ਸ਼ਬਦ ਗਾਇਆ ਜਾ ਰਿਹਾ? ਅੱਜ ਮੇਰੇ ਬੰਧਨਾਂ ਦਾ। ਬੋਲੋ ਆਪਣੇ ਪੜੋਸੀ ਨੂੰ, ਨਾਲ ਬੈਠੀ ਉਹਨੂੰ ਭੈਣ ਨੂੰ, ਉਹਨੂੰ ਭਰਾ ਨੂੰ ਕਹੋ, ਅੱਜ ਮੇਰੇ ਬੰਧਨਾਂ ਦਾ ਆਖਰੀ ਦਿਨ ਹੈ, ਆਖਰੀ ਦਿਨ। ਬੋਲੋ, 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 ਅੱਜ ਆਖਰੀ ਹੈ, ਅੱਜ ਸੱਚੀ ਆਖਰੀ ਹੈ ਇਹ 2025 ਦਾ। ਕੁਝ ਲੋਕ ਇਦਾਂ ਦੇ ਆ, ਉਹ ਵੇਖ ਰਹੇ ਮੇਰੇ ਵੱਲ, ਉਹ ਮੂੰਹ ਚੋਂ ਬੋਲ ਨਹੀਂ ਰਹੇ। ਉਹਨੂੰ ਇਦਾਂ ਲੱਗਦਾ, ਇਦਾਂ ਕਿੱਦਾਂ ਹੋਣਾ, ਮੇਰੇ ਪਤੀ ਨੇ ਤੇ ਕੇਸ ਲਾਇਆ, ਤਲਾਕ ਲੈਣਾ। ਉਹਨੂੰ ਲੱਗਦਾ, ਨਹੀਂ ਨਹੀਂ, ਉਹ ਤੇ ਮੰਨਿਆ ਨਹੀਂ, ਅੱਜ ਤੱਕ ਨਹੀਂ ਮੰਨਿਆ ਤੇ ਅੱਜ ਕਿੱਦਾਂ ਮੰਨ ਜਾਏਗਾ? ਸੁਣੋ ਧਿਆਨ ਦੇ ਨਾਲ, ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ ਹਰ ਸਾਲ, ਹਰ ਸਾਲ ਆਪਾਂ ਮਨਾਉਂਦੇ ਆ, ਹਰ ਸਾਲ ਜ਼ੋਰ ਲੱਗਦਾ ਪਰਮੇਸ਼ਵਰ ਦਾ, ਪਰਮੇਸ਼ਵਰ ਦੇ ਸਵਰਗਦੂਤਾਂ ਦਾ, ਪਰਮੇਸ਼ਵਰ ਦੀ ਫੌਜ ਦਾ, ਸਿਰਫ ਇਹੀ ਗੱਲ ਦੱਸਣ ਦੇ ਲਈ ਕਿ ਪ੍ਰਭੂ ਯਿਸੂ ਮਸੀਹ ਤੁਹਾਡਾ ਮੇਰਾ ਉਧਾਰਕਰਤਾ ਬਣ ਕੇ, ਮੁਸੀਬਤਾਂ ਦਾ ਹੱਲ ਬਣ ਕੇ ਇਸ ਧਰਤੀ ਦੇ ਉੱਤੇ ਆਇਆ। ਉਹਨੇ ਕੋਈ ਵੀ ਮੁਸੀਬਤ ਤੁਹਾਡੀ ਜ਼ਿੰਦਗੀ 'ਚ ਰਹਿਣ ਨਹੀਂ ਦੇਣੀ। ਇਸੇ ਲਈ ਉਹਨੇ ਮਹਾਸਾਮਰਥ ਨੂੰ ਭੇਜਿਆ ਤੇ ਤੁਹਾਨੂੰ ਮਹਾਸਾਮਰਥ ਦੇ ਵਿੱਚ ਲੈ ਕੇ ਆਇਆ।
ਪਰ ਗਵਾਹੀਆਂ ਕਿੰਨਾਂ ਨੇ ਪਾਈਆਂ? ਜਿੱਤੇ ਕੌਣ ਆ? ਕੌਣ ਵੱਡੀਆਂ ਗਵਾਹੀਆਂ ਨਾਲ ਜਿੱਤਦੇ ਆ ਰਹੇ ਆ? ਜਿਨ੍ਹਾਂ ਨੇ ਨਬੀ ਦੇ ਸ਼ਬਦਾਂ ਤੇ, ਦਾਸ ਦਾਸੀ ਦੇ ਸ਼ਬਦਾਂ ਤੇ ਵਿਸ਼ਵਾਸ ਕੀਤਾ ਹੈ। ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਨਬੀਆਂ ਦੇ ਸ਼ਬਦ ਸੀ, ਯਸ਼ਾਇਆ ਨਬੀ ਦੇ ਸ਼ਬਦ ਸਨ ਪਰਮੇਸ਼ਰ ਵੱਲੋਂ ਦਿੱਤੇ ਹੋਏ ਕਿ ਕੁਆਰੀ ਗਰਭਵਤੀ ਹੋਏਗੀ ਤੇ ਉਹ ਪੁੱਤਰ ਨੂੰ ਜਨਮ ਦੇਗੀ, ਉਹ ਉਹਨਾਂ ਨੂੰ ਉਹਨਾਂ ਦੇ ਲੋਕਾਂ ਤੋਂ ਆਜ਼ਾਦ ਕਰਾਏਗਾ। ਇਹ ਨਬੀ ਦੇ ਸ਼ਬਦ ਸਨ, ਨਬੀ ਦੇ ਸ਼ਬਦ ਸਨ ਕਿ ਉਹ ਬੈਤਲਹਮ ਦੇ ਵਿੱਚ ਪੈਦਾ ਹੋਏਗਾ। ਬੈਤਲਹਮ ਨੂੰ ਕੋਈ ਨਹੀਂ ਜਾਣਦਾ ਸੀ। ਮੱਤੀ ਦੀ ਅੰਜੀਲ ਜਦੋਂ 2 ਅਧਿਆਏ 1-2 ਵਚਨ ਦੇ ਵਿੱਚ ਪੜ੍ਹਦੇ ਆ, ਬੈਤਲਹਮ ਨੂੰ ਕੋਈ ਨਹੀਂ ਜਾਣਦਾ ਸੀ, ਜਿਵੇਂ ਤੁਹਾਡੇ ਪਿੰਡ ਨੂੰ ਕੋਈ ਨਹੀਂ ਜਾਣਦਾ। ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਆ, ਕਿਸੇ ਕੰਟਰੀ 'ਚ ਜਾਓਗੇ ਤੇ ਤੁਹਾਨੂੰ ਪੁੱਛਦੇ ਆ, ਤੁਸੀਂ ਕਿੱਥੋਂ ਆ? ਤੁਹਾਨੂੰ ਪੁੱਛਦੇ, ਹਾਂਜੀ, ਵੇਅਰ ਫਰੋਮ you, ਤੁਸੀਂ ਕਿੱਥੋਂ ਆ? ਤੁਸੀਂ ਬੋਲਦੇ, I am India, I am from ਕਿੱਥੋਂ? ਮੈਂ ਕਿੱਥੋਂ ਆ? ਇੰਡੀਆ ਤੋਂ। ਤੇ ਤੁਹਾਡਾ ਪਿੰਡ? ਫੇਰ ਜਦੋਂ ਕੋਈ ਪੁੱਛਦਾ ਇੱਥੇ ਇੰਡੀਆ 'ਚ, ਤੁਹਾਨੂੰ ਹਰਿਆਣੇ 'ਚ ਕੋਈ ਪੁੱਛਦਾ, ਆਪ ਕਹਾਂ ਸੇ ਹੋ ਭਾਈ? ਕਹਿੰਦੇ, ਮੈਂ ਪੰਜਾਬ ਤੋਂ ਆ। ਜਦੋਂ ਤੁਹਾਨੂੰ ਪੰਜਾਬ 'ਚ ਕੋਈ ਪੁੱਛਦਾ, ਹਾਂਜੀ ਭਾਜੀ ਕਿੱਥੋਂ? ਤੁਸੀਂ ਕਹਿੰਦੇ ਫਿਰੋਜ਼ਪੁਰ ਤੋਂ, ਯਾਨੀ ਜ਼ਿਲ੍ਹਾ ਤੁਹਾਡਾ ਕੀ ਹੈ? ਫਿਰੋਜ਼ਪੁਰ ਆ। ਪਰ ਜਦੋਂ ਕਿਤੇ ਫੁੱਲ ਐਡਰੈਸ ਦੀ ਗੱਲ ਆਉਂਦੀ ਹੈ, ਤੁਸੀਂ ਲਿਖਦੇ ਆ, ਮੇਰਾ ਪਿੰਡ ਸ਼ੀਆਂ ਪਹਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੇਰਾ ਪਿੰਡ ਫੇਮੀ ਵਾਲਾ, ਮੇਰਾ ਪਿੰਡ ਜੱਗੇ ਵਾਲਾ, ਮੇਰਾ ਪਿੰਡ ਜੋਗੇ ਵਾਲਾ, ਮੇਰਾ ਪਿੰਡ ਮਹਿਮੂਦ ਵਾਲਾ, ਮੇਰਾ ਪਿੰਡ ਮਮਦੋਟ, ਤੇ ਜ਼ਿਲ੍ਹਾ ਕੀ ਆ? ਫਿਰੋਜ਼ਪੁਰ, ਤਹਿਸੀਲ ਜੀਰਾ ਤੇ ਪੰਜਾਬ ਬਾਅਦ ਦੀ ਗੱਲ ਹੁੰਦੀ ਹੈ। ਸੇਮ ਇਸੇ ਤਰ੍ਹਾਂ ਦੇ ਨਾਲ ਬੈਤਲਹਮ ਇਦਾਂ ਦਾ ਹੀ ਪਿੰਡ ਸੀ, ਛੋਟਾ ਜਿਹਾ, ਛੋਟਾ ਜਿਹਾ ਪਿੰਡ। ਕੀ ਲਿਖਿਆ ਉੱਥੇ? ਧਿਆਨ ਨਾਲ ਸੁਣਿਓ।
ਪਰ ਹੇ ਬੈਤਲਹਮ ਅਫਰਾਥਾ,
ਹੇ ਬੈਤਲਹਮ ਅਫਰਾਥਾ। ਪਹਿਲਾਂ ਮੱਤੀ ਦੀ ਅੰਜੀਲ 2 ਅਧਿਆਏ। ਹਾਂ।
ਰਾਜਾ ਹੈਰੋਦੇਸ ਦੇ ਦਿਨਾਂ ਵਿੱਚ,
ਰਾਜਾ ਹੈਰੋਦੇਸ ਦੇ ਦਿਨਾਂ 'ਚ,
ਯਹੂਦੀਆਂ ਦੇ ਬੈਤਲਹਮ ਵਿੱਚ,
ਯਹੂਦੀਆਂ ਦੇ ਕਿਹੜੇ?
ਬੈਤਲਹਮ ਵਿੱਚ, ਜਦ ਯਿਸੂ ਦਾ ਜਨਮ ਹੋਇਆ,
ਬੈਤਲਹਮ ਵਿੱਚ, ਜਦੋਂ ਪ੍ਰਭੂ ਯਿਸੂ ਦਾ ਜਨਮ ਹੋਇਆ, ਹਾਂ।
ਤਾਂ ਵੇਖੋ, ਕਈ ਵਿਦਵਾਨ ਖੋਜੀ, ਪੂਰਬ ਵੱਲੋਂ ਯਰੂਸ਼ਲਮ ਵਿੱਚ ਆ ਕੇ ਪੁੱਛਣ ਲੱਗੇ,
ਕਈ ਸਾਇੰਸਦਾਨ ਪੂਰਬ ਵਿੱਚ ਯਰੂਸ਼ਲਮ 'ਚ ਆ ਕੇ ਪੁੱਛਣ ਲੱਗੇ,
ਜਿਹੜਾ ਯਹੂਦੀਆਂ ਦਾ ਰਾਜਾ ਜੰਮਿਆ,
ਜਿਹੜਾ ਯਹੂਦੀਆਂ ਦਾ ਰਾਜਾ ਜੰਮਿਆ, ਉਹ ਕਿੱਥੇ ਜੰਮਿਆ?
ਉਹ ਕਿੱਥੇ ਹੈ? ਕਿਉਂ ਜੋ ਅਸੀਂ ਪੂਰਬ ਵੱਲ ਉਹਦਾ ਤਾਰਾ ਤਾਰਾ ਵੇਖਿਆ।
ਪੂਰਬ ਵੱਲ ਉਹਦਾ ਕੀ ਹੈ? ਇਹ ਤਾਰੇ ਦੀ ਗੱਲ ਕਿੰਨੇ ਕਹੀ ਸੀ? ਗਿਣਤੀ 24 ਅਧਿਆਏ, ਉਹਦਾ 17 ਵਚਨ ਜਦੋਂ ਪੜ੍ਹਦੇ ਆ, ਪ੍ਰਭੂ ਯਿਸੂ ਮਸੀਹ ਜਨਮ ਬਿਨਾਂ ਕਿਸੇ ਇਹ ਸਾਰੇ ਘੋਲ ਮਚੋਲੇ ਤੋਂ ਵੀ ਲੈ ਸਕਦੇ ਸਨ ਕਿ ਨਹੀਂ? ਪਰਮੇਸ਼ਰ ਕੋਲੇ ਕੀ ਤਾਕਤ ਨਹੀਂ ਹੈਗੀ ਸੀ? ਹੈ? ਉਹ ਜਿੱਦਾਂ ਮਰਜ਼ੀ ਉੱਥੋਂ ਸਵਰਗਦੂਤਾਂ ਦਾ ਟੋਲਾ ਆਉਂਦਾ, ਤੇ ਲਿਆ ਕੇ ਪ੍ਰਭੂ ਯਿਸੂ ਮਸੀਹ ਜੀ ਨੂੰ ਰਾਜੇ ਦੀ ਗੱਦੀ ਤੇ ਪਾ ਦਿੰਦੇ। ਹੈਰੋਦੇਸ ਨੂੰ ਮਾਰਿਆ ਪਰਮੇਸ਼ਵਰ ਨੇ, ਕੀ ਉਹ ਪਹਿਲਾਂ ਨਹੀਂ ਮਰ ਸਕਦਾ ਸੀ? ਕਿਉਂ ਲੁਕਾ ਕੇ ਰੱਖਿਆ ਆਪਣੇ ਬੇਟੇ ਨੂੰ? ਕਿਉਂ ਮਾਤਾ ਮਰੀਅਮ ਤੇ ਯੂਸਫ ਇੱਧਰ ਉੱਧਰ ਵਿਚਾਰੇ ਘੁੰਮਦੇ ਰਹੇ? ਕਿਉਂ ਉਹਨੂੰ ਕਿਸੇ ਨੇ ਰਹਿਣ ਲਈ ਜਗ੍ਹਾ ਨਹੀਂ ਦਿੱਤੀ? ਕਿਉਂ ਖੁਰਲੀ 'ਚ ਜਨਮ ਲੈਣਾ ਪਿਆ? ਕਿਉਂ ਬੈਤਲਹਮ 'ਚ ਲੈਣਾ ਪਿਆ? ਕਿਉਂ ਤਾਰਾ ਘੁੰਮਦਾ ਪਿਆ ਉੱਥੇ? ਕਿਉਂ? ਕਿਉਂਕਿ ਤਾਰਾ ਘੱਲਣਾ ਇਹ ਇੱਕ ਨਬੀ ਦੇ ਸ਼ਬਦ ਸਨ, ਇੱਕ ਪਰਮੇਸ਼ਵਰ ਦੇ ਜਨ ਦੇ ਸ਼ਬਦ ਸਨ। ਗਿਣਤੀ 24 ਅਧਿਆਇ ਦਾ 17 ਵਚਨ। ਬਲਿਆਮ।
ਮੈਂ ਉਹਨੂੰ ਵੇਖਦਾ ਹਾਂ।
ਬਲਿਆਮ ਕਹਿੰਦਾ ਮੈਂ ਉਹਨੂੰ ਵੇਖਦਾ ਹਾਂ, ਹੁਣ ਨਹੀਂ।
ਪਰ ਹੁਣ ਨਹੀਂ। ਮੈਂ ਉਹਨੂੰ ਤੱਕਦਾ ਹਾਂ।
ਉਹਨੂੰ ਤੱਕਦਾ ਹਾਂ, ਪਰ ਨੇੜਿਓਂ ਨਹੀਂ।
ਪਰ ਨੇੜਿਓਂ ਨਹੀਂ। ਯਾਕੂਬ ਤੋਂ ਇੱਕ ਤਾਰਾ ਚੜ੍ਹੇਗਾ।
ਕਿੱਥੋਂ ਤਾਰਾ ਚੜ੍ਹੇਗਾ?
ਯਾਕੂਬ ਤੋਂ।
ਇਹ ਕਿਹਨੇ ਕਿਹਾ? ਕਿੰਨੇ ਹਜ਼ਾਰ ਸਾਲ ਪਹਿਲਾਂ ਕਿਹਾ ਬਲਿਆਮ ਨੇ, ਪਰਮੇਸ਼ਵਰ ਦੇ ਜਨ ਨੇ, ਜਿਹਦੇ ਤੇ ਪਰਮੇਸ਼ਵਰ ਦਾ ਆਤਮਾ ਉਤਰਿਆ, ਉਹਨੇ ਕਿਹਾ ਕਿ ਇੱਕ ਤਾਰਾ ਕਿੱਥੋਂ ਨਿਕਲੇਗਾ?
ਯਾਕੂਬ ਤੋਂ ਇੱਕ ਤਾਰਾ ਚੜ੍ਹੇਗਾ।
ਇੱਕ ਤਾਰਾ ਚੜ੍ਹੇਗਾ।
ਅਤੇ ਇਜ਼ਰਾਈਲ ਤੋਂ ਇੱਕ ਰਾਜ ਉੱਠੇਗਾ।
ਇਜ਼ਰਾਈਲ ਤੋਂ ਇੱਕ ਕੀ ਉੱਠੇਗਾ?
ਰਾਜ ਉੱਠੇਗਾ।
ਰਾਜ ਉੱਠੇਗਾ।
ਉਹ ਮੋਆਬ ਦੀਆਂ ਸਰਹੱਦਾਂ ਨੂੰ ਚੂਰ-ਚੂਰ ਕਰੇਗਾ ਅਤੇ ਸਾਰੇ ਦੰਗਾ ਕਰਨ
ਇਹ ਤਾਰਾ ਕਿਹਨੇ ਕਿਹਾ? ਇਹ ਪਰਮੇਸ਼ਵਰ ਦੀ ਯੋਜਨਾ 'ਚ ਨਹੀਂ ਸੀ ਤਾਰਾ ਕਿ ਪਹਿਲਾਂ ਤਾਰਾ ਚੜਾਉਣਾ, ਫਿਰ ਸਾਇੰਸਦਾਨ ਵੇਖਣਗੇ ਜਾ ਕੇ ਸਾਰਾ ਕੁਝ। ਨਾ, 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 ਇਹ ਨਬੀ ਨੇ ਬੋਲਿਆ ਸੀ ਭਾਈ, ਜਿਵੇਂ ਤੁਹਾਨੂੰ ਕਹਿਤਾ ਹੈ, ਡਰ ਨਾ, ਤੇਰੇ ਬੱਚਾ ਹੋਣਾ ਹੀ ਹੋਣਾ, ਡਰੋ ਨਾ। ਆ ਚੀਜ਼ ਕੀ ਆ? ਜਿਨ੍ਹਾਂ ਨੇ ਵਿਸ਼ਵਾਸ ਕਰ ਲਿਆ, ਉਹ ਲੁੱਡੀਆਂ ਪਾਉਂਦੇ ਢੋਲ ਢਮੱਕਿਆਂ ਨਾਲ ਆਏ ਆ। ਤੇ ਜਿਨ੍ਹਾਂ ਨੇ ਵਿਸ਼ਵਾਸ ਨਹੀਂ ਕੀਤਾ, ਪਰਮੇਸ਼ਵਰ ਨੇ ਆਪਣੇ ਨਬੀ ਦੇ ਸ਼ਬਦ ਪੂਰੇ ਕਰਨੇ ਆ, ਕਿਉਂਕਿ ਉਹਨੂੰ ਕਿਸੇ ਬੰਦੇ ਨੇ ਤੁਸੀਂ ਵੋਟਾਂ ਪਾ ਕੇ ਨਹੀਂ ਖੜਾ ਕੀਤਾ, ਉਹਨੂੰ ਪਰਮੇਸ਼ਵਰ ਨੇ ਖੜਾ ਕੀਤਾ ਜਦੋਂ ਮਰਨ ਵਾਲਾ ਸੀ ਉਹ। ਇਹ 2025 ਦਾ ਆਖਰੀ ਸੰਡੇ ਹੈ। ਪਰਮੇਸ਼ਵਰ ਨੇ ਮੈਨੂੰ ਕਿਹਾ ਸੀ ਦੱਸ ਦੇ ਇਹਨਾਂ ਨੂੰ। ਮੈਂ ਸਿੱਧਾ ਦਾਣਾ ਮੰਡੀ 'ਚ ਗਿਆ। ਪਰਮੇਸ਼ਵਰ ਨੇ, ਮੈਂ ਪ੍ਰੇਅਰ ਕਰ ਰਿਹਾ ਰਾਤ ਦਾ ਕਿ ਪਰਮੇਸ਼ਵਰ, ਜਿਹੜੇ ਰਹਿ ਗਏ ਆ ਗਵਾਹੀਆਂ ਤੋਂ, ਉਹਦਾ ਕਾਰਨ ਕੀ ਰਿਹਾ? ਉਹਨੇ ਕਿਹਾ ਇਹ ਗੋਲ ਗੱਪੇ, ਟਿੱਕੀਆਂ, ਸਮੋਸੇ ਹੀ ਖਾਂਦੇ ਰਹੇ ਆ ਉਥੇ। ਸਾਲ 2025 ਦੇ ਅੰਦਰ ਇਹ ਕੀ ਕਰਦੇ ਰਹੇ ਆ? ਆਪ ਖਾਂਦੇ ਰਹੇ ਤੇ ਆਪਣੇ ਨਿਆਣਿਆਂ ਨੂੰ ਖਵਾਉਂਦੇ ਰਹੇ ਆ। ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਇੱਥੋਂ ਦੇ ਸ਼ਬਦ ਦੀ ਕਿ ਮੈਨੂੰ ਸ਼ਬਦ ਦਿੱਤਾ ਹੈ, ਤੂੰ 12 ਵਜੇ ਇੱਥੇ ਹੋਣਾ ਚਾਹੀਦਾ ਤੇ 4 ਵਜੇ ਤੋਂ ਪਹਿਲਾਂ ਨਿਕਲਣਾ ਨਹੀਂ ਇਸ ਅੰਦਰੋਂ। ਵਰਸ਼ਿਪ ਕਰਨੀ ਹੈ, ਗਵਾਹੀ ਸੁਣਨੀ ਹੈ। ਅੱਜ ਜਿਹੜੀ ਗਵਾਹੀ ਤੁਸੀਂ ਸੁਣੀ ਹੈ, ਤੁਹਾਨੂੰ ਪਤਾ ਹੈ ਉਹ ਬੀਬੀ ਦੀ ਬੇਟੀ ਦੀਆਂ ਅੱਖਾਂ ਪੂਰੇ ਇੰਡੀਆ 'ਚ ਜ਼ੋਰ ਲਾ ਲਿਆ ਸੀ, ਪੂਰੇ ਇੰਡੀਆ 'ਚੋਂ, ਭਾਰਤ 'ਚੋਂ ਹਰ ਇੱਕ ਡਾਕਟਰ ਨੂੰ ਦਿਖਾ ਲਿਆ ਸੀ ਤੇ ਪੰਜਾਬ ਦੇ ਹਰ ਇੱਕ ਪਾਸਟਰ ਨੂੰ ਦਿਖਾ ਲਿਆ ਸੀ। ਕਿੰਨੇ ਕਿੰਨੇ ਸੁਣੀ ਉਹ ਗਵਾਹੀ?
ਜਿਹੜੇ ਗੋਲ ਗੱਪੇ ਟਿੱਕੀਆਂ ਖਾ ਰਹੇ ਸੀ, ਉਹ ਘਰ ਜਾ ਕੇ ਸੁਣ ਲਿਓ ਜਾਂ ਹੁਣ ਸੁਣ ਲਿਓ ਕਿ ਉਹ ਗਵਾਹੀ ਤੁਹਾਨੂੰ ਜੀਵਨ ਦੇ ਸਕਦੀ ਹੈ। ਗਵਾਹੀਆਂ ਕੱਲਾ ਐਂਟਰਟੇਨਮੈਂਟ, ਗਵਾਹੀਆਂ ਕੋਈ ਟਾਈਮ ਪਾਸ ਨਹੀਂਗਾ ਕਿ ਮੈਂ ਹਲੇ ਆਇਆ ਨਹੀਂ ਤੇ ਪਹਿਲਾਂ ਇਹ ਲਾ ਦੋ ਵਿਹਲੜ। ਓਏ ਗਵਾਹੀਆਂ, ਪਵਿੱਤਰ ਆਤਮਾ ਜੀ ਨੇ ਚਮਤਕਾਰ ਦਿੱਤਾ ਇਹਨਾਂ ਨੂੰ। ਇਹਨਾਂ ਨੂੰ ਸਵਰਗ ਤੋਂ ਚੁਣਿਆ, ਜਿਵੇਂ ਮੈਰੀ ਨੂੰ, ਮਾਤਾ ਮਰੀਅਮ ਨੂੰ ਚੁਣਿਆ ਸੀ ਉਹਨੇ, ਜਿਵੇਂ ਉਹਨੇ ਬੈਤਲਹਮ ਨੂੰ ਚੁਣਿਆ ਸੀ। ਕਿ ਉਹ ਬੀਬੀ ਗਵਾਹੀ ਦੇ ਰਹੀ ਕਿ ਮੇਰੀ ਕੁੜੀ ਨੂੰ ਡਾਕਟਰਾਂ ਨੇ ਸਭ ਜਗ੍ਹਾ ਤੋਂ ਜਵਾਬ ਸੀ, ਬਠਿੰਡਿਓਂ ਇਲਾਜ ਕਰਾ ਕੇ ਵਾਪਸ ਆ ਰਹੇ, ਉਹਨਾਂ ਨੇ ਕਿਹਾ 5 ਲੱਖ ਲੱਗਣਾ। ਤੇ ਇਹਨਾਂ ਨੇ ਕਿਹਾ ਗਰੰਟੀ? ਕਹਿੰਦੇ ਗਰੰਟੀ ਤੇ ਸਾਡੀ ਨਹੀਂ ਤੇ ਅਸੀਂ ਤਾਂ ਇਲਾਜ ਕਰਨ ਵਾਲੇ ਹੀ ਆ, ਚੰਗਾ ਤੇ ਰੱਬ ਨੇ ਹੀ ਕਰਨਾ। ਤੇ ਕੋਈ ਕਾਰਡ ਵੰਡਦਾ ਪਿਆ ਸੀ, ਜਿਵੇਂ ਕਾਰਡ ਵੰਡਣ ਤੋਂ ਕਈਆਂ ਨੂੰ ਸ਼ਰਮ ਆਉਂਦੀ ਹੈ, ਘਰੇ ਹੀ ਲਿਜਾ ਕੇ ਰੱਖੇ ਪਏ, ਢੇਰ ਲਾਇਆ ਪਿਆ। ਪੋਸਟਰ ਲਾਉਣ ਤੋਂ ਡਰ ਲੱਗਦਾ। ਗਵਾਹੀਆਂ ਚਾਹੁੰਦੇ ਵੱਡੀਆਂ ਵੱਡੀਆਂ, ਖੁਆਇਸ਼ਾਂ ਵੱਡੀਆਂ ਵੱਡੀਆਂ। ਉਹ ਕਾਰਡ ਦਿੱਤਾ ਕਿ ਆ ਲੈ। ਕਹਿੰਦੇ ਕੀ ਆ? ਕਹਿੰਦੇ ਉੱਥੇ ਜਿਹੜਾ ਵੀ ਜਾਂਦਾ ਉੱਥੇ ਬਚ ਜਾਂਦਾ। ਕਹਿੰਦੇ ਅਸੀਂ ਸਾਰੇ ਹੀ ਵੇਖ ਲਏ ਆ। ਉਹਨੇ ਕਿਹਾ ਇੱਕ ਵਾਰੀ ਚਲੇ ਜਾਓ। ਬਸ ਇੱਕ ਵਾਰੀ ਆਏ ਆ। ਇਹੀ ਗੱਲ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ।